ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਵਧੀਆ ਟੌਪਿਕ ਆ। ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਜ਼ਿੰਦਗੀ 'ਚ ਇਹ ਚਾਰ ਗੱਲਾਂ ਜੇ ਤੁਸੀਂ ਸਿੱਖ ਲਓ ਹਨਾ, ਹਰ ਇੱਕ ਨੂੰ ਸਿੱਖਣੀਆਂ ਚਾਹੀਦੀਆਂ, ਇਹ ਤੁਹਾਡੀ ਜ਼ਿੰਦਗੀ ਨੂੰ ਬਹੁਤ ਵਧੀਆ ਬਣਾ ਦੇਣਗੀਆਂ। ਹਰ ਇੱਕ ਲਈ ਇਹ ਗੱਲਾਂ ਬਹੁਤ ਜ਼ਰੂਰੀ ਨੇ, ਜਿਹੜੀਆਂ ਚਾਰ ਗੱਲਾਂ ਤੇ ਆਪਾਂ ਅੱਜ ਡਿਸਕਸ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਇਆ, ਬਹੁਤ ਸੋਹਣਾ ਵਿਸ਼ਾ ਆ। ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ, ਤੇ ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਚਾਰ ਐਸੀਆਂ ਗੱਲਾਂ ਬਾਰੇ ਵੀ ਜਿਹੜੀਆਂ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨੀਆਂ ਚਾਹੀਦੀਆਂ, ਤੁਹਾਡੇ ਬਹੁਤ ਕੰਮ ਆਉਣਗੀਆਂ, ਤੁਹਾਡੀ ਲਾਈਫ ਵਿੱਚ ਬਹੁਤ ਕੰਮ ਆਉਣਗੀਆਂ, ਤੁਹਾਡੀ ਲਾਈਫ ਬਹੁਤ ਵਧੀਆ ਬਣਾ ਦੇਣਗੀਆਂ। ਉਹ ਕਿਹੜੀਆਂ ਚਾਰ ਗੱਲਾਂ ਨੇ, ਉਸ ਬਾਰੇ ਅੱਜ ਡਿਸਕਸ ਕਰਾਂਗੇ ਆਪਾਂ। ਸਭ ਤੋਂ ਪਹਿਲੇ ਨੰਬਰ ਤੇ ਜੀ, ਜਦ ਸਾਡੇ ਸਾਹਮਣੇ ਵਾਲਾ ਪਰਸਨ ਸਾਨੂੰ ਪਤਾ ਹੁੰਦਾ ਵੀ ਉਹ ਮੂਰਖਤਾ ਦੀਆਂ ਗੱਲਾਂ ਕਰਦਾ, ਮੰਨ ਲਓ ਹਨਾ, ਆਪਾਂ ਨੂੰ ਪਤਾ ਹੁੰਦਾ ਕਿਹੜਾ ਸਿਆਣਾ ਤੇ ਕਿਹੜਾ ਮੂਰਖ ਹਨਾ, ਤੇ ਜਦੋਂ ਕਿ ਸਾਹਮਣੇ ਵਾਲਾ ਬੰਦਾ ਮੂਰਖ ਬੰਦਾ ਤੁਹਾਡੇ ਨਾਲ ਕਿਸੇ ਵੀ ਟੌਪਿਕ ਤੇ ਗੱਲ ਕਰਦਾ ਤਾਂ ਲੋੜ ਨਹੀਂ ਉਹਦੀ ਗੱਲ ਦਾ ਜਵਾਬ ਦੇਣ ਦੀ, ਠੀਕ ਹੈ ਨਾ, ਕਿਉਂਕਿ ਮੂਰਖ ਬੰਦਾ ਕਦੇ ਵੀ ਕਿਸੇ ਦੀ ਗੱਲ ਨੂੰ ਅਪਣਾਉਂਦਾ ਨਹੀਂ ਹੈਗਾ ਹਨਾ। ਜੇ ਤੁਸੀਂ ਕਹੋਗੇ ਉਹਨੇ ਉਹਨੂੰ ਸਹੀ ਨਹੀਂ ਮੰਨਣਾ, ਉਹਨੇ ਉਹਨੂੰ ਗਲਤੀ ਠਹਿਰਾਉਣਾ। ਇਸ ਲਈ ਆਪਣਾ ਟਾਈਮ ਵੇਸਟ ਕਰਨ ਦੀ ਬਜਾਏ ਉਹਨੂੰ ਕਹੋ ਠੀਕ ਆ ਭਾਈ, ਤੂੰ ਸਹੀ ਆ, ਸਤਿ ਸ੍ਰੀ ਅਕਾਲ, ਠੀਕ ਹੈ ਜੀ। ਮੂਰਖ ਬੰਦੇ ਨਾਲ ਕਦੇ ਵੀ ਮੂੰਹ ਨਾ ਲਾਓ, ਪਹਿਲੇ ਨੰਬਰ ਤੇ ਇਹ ਗੱਲ ਆ ਨਾ, ਜ਼ਿੰਦਗੀ ਦੇ ਵਿੱਚ ਲਾਗੂ ਕਰ ਲਓ। ਦੂਜੇ ਨੰਬਰ ਤੇ ਇਹਦੇ ਆਪੋਜ਼ਿਟ ਜੇ ਕੋਈ ਇੰਟੈਲੀਜੈਂਟ ਬੰਦਾ ਤੁਹਾਡੇ ਸਾਹਮਣੇ ਆ ਨਾ, ਕਿਸੇ ਵਿਸ਼ੇ ਤੇ ਡਿਸਕਸ ਹੋ ਰਹੀ ਹੈ ਜਾਂ ਕੋਈ ਗੱਲਬਾਤ ਚੱਲ ਰਹੀ ਹੈ ਨਾ, ਤਾਂ ਉਹਦੀ ਗੱਲ ਨੂੰ ਧਿਆਨ ਨਾਲ ਸੁਣੋ ਨਾ, ਕਿਤੇ ਨਾ ਕਿਤੇ ਉਹ ਗੱਲ ਕਿਤੇ ਨਾ ਕਿਤੇ ਸਾਡੇ ਕੰਮ ਦੀ ਗੱਲ ਹੁੰਦੀ ਹੈ, ਕਿਤੇ ਨਾ ਕਿਤੇ ਸਾਨੂੰ ਉਹ ਬੈਨੀਫਿਟ ਦੇ ਕੇ ਜਾਊਗੀ ਉਹ ਗੱਲ, ਜੇ ਕੋਈ ਸਿਆਣਾ ਬੰਦਾ ਕੋਈ ਸਮਝਾਉਂਦਾ, ਕੋਈ ਗੱਲ ਕਰਦਾ, ਠੀਕ ਹੈ ਜੀ, ਉਹਨੂੰ ਧਿਆਨ ਨਾਲ ਸੁਣੋ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਜਿਹੜੇ ਪਰਸਨ ਨਾਲ ਤੁਹਾਡਾ ਬਹੁਤ ਵਧੀਆ ਰਿਸ਼ਤਾ, ਤੁਹਾਨੂੰ ਪਤਾ ਉਹਦੀ ਨੇਚਰ ਬਹੁਤ ਵਧੀਆ ਵਾ ਹਨਾ, ਤੇ ਨੇਚਰ ਵਾਈਜ਼ ਵੀ ਉਹਦੀ ਬੋਲ ਬਾਣੀ ਵੀ ਬਹੁਤ ਵਧੀਆ, ਤੁਹਾਡੇ ਨਾਲ ਵਧੀਆ ਅਟੈਚਮੈਂਟ ਵੀ ਆ, ਤੇ ਕਈ ਵਾਰ ਜਾਣੇ ਅਣਜਾਣੇ ਵਿੱਚ ਜੇ ਉਸ ਪਰਸਨ ਤੋਂ ਕੋਈ ਗਲਤੀ ਵੀ ਹੋ ਜੇ ਤਾਂ ਉਹ ਗਲਤੀ ਭੁੱਲ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜੇ ਵਧੀਆ ਨੇਚਰ ਵਾਲੇ ਵਧੀਆ ਸਮਝਦਾਰ ਬੰਦੇ ਹੁੰਦੇ ਆ ਉਹ ਜ਼ਿੰਦਗੀ 'ਚ ਘੱਟ ਮਿਲਦੇ ਨੇ, ਤੇ ਜਿਹੜੇ ਇੱਧਰਲੀਆਂ ਉੱਧਰਲੀਆਂ ਮੰਨਣ ਵਾਲੇ ਉਹ ਵੱਧ ਮਿਲਦੇ ਆ। ਇਸ ਲਈ ਐਸਾ ਰਿਸ਼ਤਾ ਜਿਹੜਾ ਸਾਹਮਣੇ ਵਾਲਾ ਬੰਦਾ ਵਧੀਆ ਹੋਵੇ, ਉਹਦੀ ਗਲਤੀ ਕਿਤੇ ਨਾ ਕਿਤੇ ਕਈ ਵਾਰ ਮਾਫ ਕਰ ਦੇਣੀ ਚਾਹੀਦੀ ਆ। ਚੌਥੇ ਨੰਬਰ ਤੇ ਆਪਾਂ ਇਹ ਗੱਲ ਕਰਾਂਗੇ, ਇਹ ਤੋਂ ਆਪੋਜ਼ਿਟ ਜਿਹੜਾ ਬੰਦਾ ਹਨਾ ਨੇਚਰ ਵਾਈਜ਼ ਵੀ ਥੋੜਾ ਰੂਡ ਹੋਵੇ ਹਨਾ, ਜਿਹਨੂੰ ਬੋਲਣ ਦੀ ਸੈਂਸ ਨਾ ਹੋਵੇ ਹਨਾ, ਇਦਾਂ ਦੇ ਜਿਹਦੇ ਵਿੱਚ ਲੱਛਣ ਹੋਣ, ਉਸੇ ਬੰਦੇ ਨੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦੇਣੀ ਚਾਹੀਦੀ ਹੈ, ਉਹ ਤੁਹਾਡੀ ਲਾਈਫ ਦੇ ਵਿੱਚ ਕੰਮ ਖਰਾਬ ਹੀ ਕਰੂਗਾ ਕਿਤੇ ਨਾ ਕਿਤੇ। ਸੋ ਦੋਸਤੋ, ਇਹ ਚਾਰ ਗੱਲਾਂ ਜੇ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲਓ ਹਨਾ, ਤਾਂ ਜ਼ਿੰਦਗੀ ਬਹੁਤ ਵਧੀਆ ਲੰਘਦੀ ਆ। ਸੋ ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।